ਗੁਰੂ ਘਰਾਂ ਵਿੱਚ ਕੋਈ ਪ੍ਰਬੰਧ ਨਹੀਂ ਹੈਗਾ। ਇੱਥੇ ਮੱਥਾ ਟੇਕਣ ਲੱਗਿਆਂ ਵੀ ਧੱਕੇਸ਼ਾਹੀ ਹੁੰਦੀ ਆ। ਭੈਣਾਂ ਦਾ ਮੱਥਾ ਟੇਕਣਾ ਵੀ ਜਿਹੜਾ ਬਹੁਤ ਮੁਸ਼ਕਲ ਹੈ। ਬਹੁਤ ਮੁੰਡੇ ਧੱਕੇਸ਼ਾਹੀ ਕਰਦੇ, ਬਹੁਤ ਹੀ ਮੁਸ਼ਕਲ ਸਾਡੇ ਨਾਲ ਵਾਪਰੀ ਹੈ ਅੱਜ।
ਤਾਂ ਫਿਰ ਮਾੜੀ ਗੱਲ ਆ।
ਲੇਡੀਜ਼ ਨੂੰ ਇੱਥੇ ਆਣਾ ਮੁਸ਼ਕਲ ਹੋ ਚੁੱਕਾ ਹੈ ਕਿਉਂਕਿ ਉਹਨਾਂ ਨਾਲ ਸ਼ਰਾਰਤ ਕੀਤੀ ਜਾਂਦੀ ਹੈ ਨੌਜਵਾਨਾਂ ਵੱਲੋਂ।
ਜੇ ਆਪਾਂ ਇਹੋ ਜਗ੍ਹਾ ਤੇ ਆਣ ਕੇ ਸ਼ਰਾਰਤਬਾਜ਼ੀ ਕਰਾਂਗੇ ਤਾਂ ਫਿਰ ਕੋਈ ਜਗ੍ਹਾ ਸੇਫ ਨਹੀਂ। ਸਾਰਿਆਂ ਨੂੰ ਆਪਣੀ ਭੈਣ ਸਮਝੋ, ਕਿਸੇ ਨਾਲ ਸ਼ਰਾਰਤ ਨਾ ਕਰੋ। ਇਹ ਲੋਕ ਨਹੀਂ ਸਮਝਦੇ ਵੀਰ ਜੀ, ਡੀਜੇ ਲਾ ਲੈਂਦੇ ਆ, ਬੁਲਟ ਦੇ ਪਟਾਕੇ ਪਾਉਂਦੇ ਆ, ਪਤਾ ਨਹੀਂ ਕੀ ਸ਼ੋਅ ਕਰਨਾ ਚਾਹੁੰਦੇ ਆ।
ਕਿ ਇਦਾਂ ਦੀ ਹੁੱਲੜਬਾਜ਼ੀ ਨਾ ਕਰੋ ਕਿ ਜਿਸ ਦੇ ਨਾਲ ਕਿਸੇ ਦਾ ਪਰਿਵਾਰ ਉੱਜੜ ਜਾਏ।
ਤਸਵੀਰਾਂ ਵਿੱਚ ਵੀ ਤੁਸੀਂ ਵੇਖ ਸਕਦੇ ਹੋ, ਤਖਤ ਸ੍ਰੀ ਕੇਸਗੜ੍ਹ ਸਾਹਿਬ ਸ੍ਰੀ anandpursahib ਵਿੱਚ ਲਗਾਤਾਰ ਸੰਗਤਾਂ ਦਾ ਠਾਠਾ ਮਾਰਦਾ ਹੋਇਆ ਇਕੱਠ ਹੋਲੇ ਮਹੱਲੇ ਪ੍ਰਤੀ, ਗੁਰੂ ਸਾਹਿਬਾਨ ਪ੍ਰਤੀ ਸ਼ਰਧਾ ਤੇ ਸਤਿਕਾਰ ਭੇਟ ਕਰਦਾ ਨਜ਼ਰ ਆਉਂਦਾ ਹੈ। ਉੱਥੇ ਹੀ ਅੱਜ ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿ ਹੁੱਲੜਬਾਜ਼ੀ ਨੂੰ ਰੋਕਣ ਦੇ ਲਈ ਸ਼ਹੀਦ ਪ੍ਰਦੀਪ ਸਿੰਘ ਖਾਲਸਾ ਵੱਲੋਂ ਜੋ ਹੁੱਲੜਬਾਜ਼ੀ ਨੂੰ ਰੋਕਣ ਦੇ ਲਈ ਸ਼ਹਾਦਤ ਦੇ ਦਿੱਤੀ ਗਈ ਸੀ, ਅੱਜ ਇੱਕ ਸਾਲ ਬੀਤ ਜਾਣ ਤੋਂ ਬਾਅਦ ਨਾਲ ਹੀ ਸ਼ਹੀਦ ਪ੍ਰਦੀਪ ਸਿੰਘ ਨੂੰ ਯਾਦ ਕੀਤਾ ਜਾ ਰਿਹਾ ਹੈ। ਤੁਸੀਂ ਵੇਖ ਸਕਦੇ ਹੋ ਸਤਨਾਮ ਵਾਹਿਗੁਰੂ ਦਾ ਜਾਪ ਕਰਦੀਆਂ ਹੋਈਆਂ ਸੰਗਤਾਂ ਲਗਾਤਾਰ ਅੱਗੇ ਨੂੰ ਵਧਦੀਆਂ ਜਾ ਰਹੀਆਂ ਨੇ ਤੇ ਲਗਾਤਾਰ ਗੱਲਬਾਤ ਕਰਦੇ ਆ ਹੁੱਲੜਬਾਜ਼ੀ ਨੂੰ ਰੋਕਣ ਦੇ ਲਈ। ਤੇ ਨਾਲ ਹੀ ਇੱਥੇ ਦੇਖਿਆ ਜਾਵੇ ਕਿ ਲੇਡੀਜ਼ ਵੀ ਇੱਥੇ ਆਈਆਂ ਹੋਈਆਂ ਨੇ ਜੋ ਕਿ ਸਤਨਾਮ ਵਾਹਿਗੁਰੂ ਦਾ ਜਾਪ ਕਰਦੀਆਂ ਹੋਈਆਂ ਸ਼ਹੀਦ ਭਾਈ ਪ੍ਰਦੀਪ ਸਿੰਘ ਖਾਲਸਾ ਦੇ ਬੈਨਰ ਚੱਕੀ ਫਿਰਦੀਆਂ ਨੇ। ਗੱਲਬਾਤ ਕਰਦੇ ਆ। ਕਿੱਥੋਂ ਆਏ ਹੋ ਤੁਸੀਂ?
ਕਲਾਨੌਰ।
ਕਲਾਨੌਰ ਤੋਂ। ਤੁਸੀਂ ਕਿੱਥੋਂ ਆਏ ਹੋ ਜੀ?
ਅਸੀਂ ਵੀ ਕਲਾਨੌਰ ਤੋਂ।
ਅੱਜ ਤੁਸੀਂ ਇਹ ਪੋਸਟਰ ਲੈ ਕੇ ਖੜੇ ਹੋ, ਤੁਹਾਨੂੰ ਕੀ ਲੱਗਦਾ ਹੈ ਕੀ ਕਾਰਨ ਬਣੇ, ਕੀ ਸਿੰਪਟਮਸ ਹੋਏ ਜਿਨ੍ਹਾਂ ਕਰਕੇ ਅੱਜ ਪੋਸਟਰਸ ਲੈ ਕੇ ਤੁਸੀਂ ਅੱਜ ਖੜੇ ਹੋ?
ਇਹ ਗੁਰੂ ਘਰਾਂ ਦੇ ਪ੍ਰਬੰਧ ਵੀ ਬਹੁਤ ਕਾਇਮ ਹੋਣੇ ਚਾਹੀਦੇ ਨੇ। ਸਾਰੇ ਪਰਿਵਾਰਾਂ ਵਿੱਚ ਆਉਂਦੇ ਨੇ ਤੇ ਪਰਿਵਾਰਾਂ ਨੂੰ ਮੁੱਖ ਰੱਖਦਿਆਂ ਸੰਗਤ ਵਿੱਚ ਵੀ ਉਸ ਤਰੀਕੇ ਨਾਲ ਆਈਏ ਕਿ ਸਾਰੇ ਸ਼ਾਂਤੀ ਦਾ ਮਾਹੌਲ ਬਣਿਆ ਰਵੇ। ਗੁਰੂ ਘਰਾਂ ਵਿੱਚ ਕੋਈ ਪ੍ਰਬੰਧ ਨਹੀਂ ਹੈਗਾ। ਇੱਥੇ ਮੱਥਾ ਟੇਕਣ ਲੱਗਿਆਂ ਵੀ ਧੱਕੇਸ਼ਾਹੀ ਹੁੰਦੀ ਆ।
ਜੀ, ਧੱਕੇਸ਼ਾਹੀ ਹੁੰਦੀ ਹੈ ਤੇ ਨਾਲ ਨਾਲ
ਹਾਂਜੀ, ਧੀਆਂ ਭੈਣਾਂ ਦਾ ਮੱਥਾ ਟੇਕਣਾ ਵੀ ਜਿਹੜਾ ਬਹੁਤ ਮੁਸ਼ਕਲ ਹੈ। ਬਹੁਤ ਮੁੰਡੇ ਧੱਕੇਸ਼ਾਹੀ ਕਰਦੇ।
ਸਮਝਦੇ ਹੋ ਵੀ ਧੀਆਂ ਦਾ ਮੱਥਾ ਟੇਕਣਾ ਮੁਸ਼ਕਲ ਹੈ
ਹਾਂਜੀ ਹਾਂਜੀ, ਬਹੁਤ ਹੀ ਮੁਸ਼ਕਲ ਸਾਡੇ ਨਾਲ ਵਾਪਰੀ ਹੈ ਅੱਜ। ਅਸੀਂ ਉੱਥੇ ਵੀ ਬੋਲੇ ਹਾਂ।
ਕਿਉਂਕਿ ਹੁੱਲੜਬਾਜ਼ੀ ਨੂੰ ਰੋਕਣ ਦੇ ਲਈ ਵੀ ਐਸ ਨਿਹੰਗ ਸਿੰਘ ਵੱਲੋਂ, ਪ੍ਰਦੀਪ ਸਿੰਘ ਵੱਲੋਂ ਆਵਾਜ਼ ਉਠਾਈ ਗਈ ਸੀ।
ਹਾਂਜੀ, ਇਸ ਦਾ ਪਹਿਰਾ ਦੇਣਾ ਚਾਹੀਦਾ ਵਾ, ਹੁੱਲੜਬਾਜ਼ੀ ਨੂੰ ਬੰਦ ਕਰਨਾ ਚਾਹੀਦਾ ਵਾ, ਫੇਰ ਹੀ ਸ਼ਾਂਤੀ।
ਸੋ ਜਿੱਥੇ ਧੀਆਂ ਭੈਣਾਂ ਵੀ ਅੱਜ ਹੋਲੇ ਮਹੱਲੇ ਮੌਕੇ ਇਹ ਦੇਖਦੀਆਂ ਨੇ ਕਿ ਹੁੱਲੜਬਾਜ਼ੀ ਬੰਦ ਹੋਣੀ ਚਾਹੀਦੀ ਹੈ, ਉੱਥੇ ਹੀ ਸਾਡੇ ਨਾਲ ਦੂਜੇ ਭੈਣ ਜੀ ਵੀ ਨੇ।
ਕੀ ਕਹਿਣਾ ਚਾਹੁੰਦੇ ਹੋ? ਸਤਨਾਮ ਵਾਹਿਗੁਰੂ ਦਾ ਜਾਪ ਕਰਦੀਆਂ ਹੋਈਆਂ ਸੰਗਤਾਂ ਨੂੰ ਗੁਰੂ ਘਰਾਂ 'ਚ ਨਤਮਸਤਕ ਹੋਣਾ ਚਾਹੀਦਾ।
ਹਾਂਜੀ ਜੀ, ਇਹ ਜ਼ਰੂਰ ਜੀ। ਪਹਿਲੀ ਗੱਲ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਗੁਰਦਾਸਪੁਰ ਜ਼ਿਲ੍ਹੇ ਤੋਂ ਆਏ ਹੋਏ ਹਾਂ ਤੇ ਵੇਖੋ ਜੀ, ਗੁਰੂ ਘਰ ਆ ਕੇ ਦੋ ਪਲ ਵਾਸਤੇ ਸ਼ਾਂਤੀ ਸੰਗਤ ਚਾਹੁੰਦੀ ਆ, ਜੇ ਉਹੀ ਨਹੀਂ ਮਿਲਦੀ ਤਾਂ ਫਿਰ ਮਾੜੀ ਗੱਲ ਆ।
ਜੀ।
ਵੇਖੋ, ਨਿਹੰਗ ਸਿੰਘ ਨੇ ਵੀ ਤੇ ਇਹੀ ਚਾਹਿਆ ਸੀ।
ਇਹ ਲੜਕਾ ਵੀ ਨੌਜਵਾਨ ਗੁਰਦਾਸਪੁਰ ਦਾ ਹੈ ਜੀ।
ਹਾਂਜੀ, ਇਹ ਸਾਡੇ ਇਲਾਕੇ ਦਾ ਜੀ, ਤਾਂ ਹੀ ਤੇ ਅਸੀਂ ਬੈਨਰ ਫੜ ਕੇ ਖੜੇ ਹੋਏ ਆ ਇਹਨਾਂ ਦੇ ਨਾਲ, ਅਸੀਂ ਇਹਨਾਂ ਦੀ ਸਪੋਰਟ ਵਿੱਚ ਹੀ ਆ।
ਸੋ ਇਹਨਾਂ ਦੀ ਸਪੋਰਟ ਲਗਾਤਾਰ ਕੀਤੀ ਜਾ ਰਹੀ ਹੈ। ਉੱਥੇ ਹੀ ਵੱਡੀ ਗਿਣਤੀ ਦੇ ਵਿੱਚ ਹੁੱਲੜਬਾਜ਼ੀ ਨੂੰ ਬੰਦ ਕਰਨ ਦੀ ਵੀ ਗੱਲ ਕੀਤੀ ਜਾਂਦੀ ਹੈ, ਕਿਉਂਕਿ ਗੀਤ ਅਤੇ ਬੁਲਟ ਦੇ ਪਟਾਕਿਆਂ ਨੂੰ ਛੱਡ ਸਤਨਾਮ ਵਾਹਿਗੁਰੂ ਦਾ ਜਾਪ ਕਰਨ ਦਾ ਸੰਗਤ ਨੂੰ ਮੈਸੇਜ ਦਿੱਤਾ ਜਾ ਰਿਹਾ ਹੈ। ਇੱਥੇ ਸਾਡੇ ਨਾਲ ਮੌਜੂਦ ਨੇ ਸ਼ਹੀਦ ਪ੍ਰਦੀਪ ਸਿੰਘ ਦੇ ਪਿਤਾ, ਗੱਲਬਾਤ ਕਰਦੇ ਆ ਗੁਰਬਖਸ਼ ਸਿੰਘ ਜੀ ਨਾਲ। ਗੁਰਬਖਸ਼ ਜੀ, ਕੀ ਲੋੜ ਪੈ ਗਈ ਅੱਜ ਸ਼ਹੀਦ ਪ੍ਰਦੀਪ ਸਿੰਘ ਦੇ ਬੈਨਰ ਤੁਹਾਨੂੰ ਪਕੜ ਕੇ ਕੇਸਗੜ੍ਹ ਸਾਹਿਬ ਵਿਖੇ ਆਣਾ ਪਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਹੋਲੇ ਮਹੱਲੇ ਦੇ ਦੌਰਾਨ ਸ਼ਹੀਦ ਭਾਈ ਪ੍ਰਦੀਪ ਸਿੰਘ ਨੇ ਹੁੱਲੜਬਾਜ਼ੀ ਨੂੰ ਰੋਕਣ ਨੂੰ ਲੈ ਕੇ ਆਵਾਜ਼ ਉਠਾਈ ਸੀ। ਉਹ ਤਾਂ ਸ਼ਹੀਦੀ ਦਾ ਜਾਮ ਪੀ ਗਏ, ਲੇਕਿਨ ਉਸ ਦੀ ਉੱਠੀ ਹੋਈ ਆਵਾਜ਼ ਨੂੰ ਅਮਲੀ ਜਾਮਾ ਪਹਿਨਾਉਣ ਦੇ ਲਈ ਇਸ ਕਰਕੇ ਸਾਨੂੰ ਜ਼ਰੂਰਤ ਪੈ ਗਈ ਕਿ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ, ਜਥੇਦਾਰ ਸਾਹਿਬ ਨੂੰ ਮੰਗ ਪੱਤਰ ਔਰ ਪਲੱਸ ਇਹ ਬੈਨਰ ਲਾ ਕੇ ਜਨਤਾ ਨੂੰ ਜਾਗਰੂਕ ਕਰਨਾ ਚਾਹੁੰਦੇ ਆ ਕਿ ਇਦਾਂ ਦੀ ਹੁੱਲੜਬਾਜ਼ੀ ਨਾ ਕਰੋ ਕਿ ਜਿਸ ਦੇ ਨਾਲ ਕਿਸੇ ਦਾ ਪਰਿਵਾਰ ਉੱਜੜ ਜਾਏ ਜਾਂ ਕਿਸੇ ਦੇ ਮਾਪਿਓ ਨੂੰ ਦੁੱਖ ਪਹੁੰਚੇ। ਇਸ ਕਰਕੇ ਸਾਡਾ ਇਹ ਸੰਘਰਸ਼ ਜਾਰੀ ਰਹੇਗਾ ਤਾਂ ਜੋ ਇਹ ਹੁੱਲੜਬਾਜ਼ੀ ਗੁਰੂ ਘਰਾਂ ਦੇ ਵਿੱਚ ਹੁੰਦੀ ਹੈ, ਉਹ ਨਾ ਹੋ ਸਕੇ।
ਸੋ ਜਿੱਥੇ ਅੱਜ ਸ਼ਹੀਦ ਭਾਈ ਪ੍ਰਦੀਪ ਸਿੰਘ ਦੀ ਸ਼ਹਾਦਤ ਨੂੰ ਪੂਰਾ 1 ਸਾਲ ਹੋ ਗਿਆ, ਉੱਥੇ ਹੀ ਹੁੱਲੜਬਾਜ਼ੀ ਨੂੰ ਰੋਕਣ ਦੇ ਲਈ ਨੌਜਵਾਨਾਂ ਵੱਲੋਂ ਕਿਤੇ ਬਹੁਤ ਵੱਡਾ ਉਪਰਾਲਾ ਹੈ। ਭਾਜੀ, ਕਿੱਥੋਂ ਆਏ ਹੋ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਮੈਂ ਮੋਗੇ ਤੋਂ ਆਇਆ, ਪਰ ਵੀਰ ਜੀ ਇੱਥੇ ਆਉਂਦੇ ਹੋਏ ਜਿਹੜਾ ਸਾਨੂੰ ਸੰਘਰਸ਼ ਕਰਨਾ ਪਿਆ ਹੈ, ਬਹੁਤ ਜ਼ਿਆਦਾ ਔਖਾ ਹੈ। ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਹੁੱਲੜਬਾਜ਼ੀ ਨਾ ਕਰੋ, ਸੰਗਤ ਨੂੰ ਦਰਸ਼ਨ ਕਰਨ ਵਿੱਚ ਤਕਲੀਫ ਆਉਂਦੀ ਹੈ। ਇਹ ਲੋਕ ਨਹੀਂ ਸਮਝਦੇ ਵੀਰ ਜੀ, ਡੀਜੇ ਲਾ ਲੈਂਦੇ ਆ, ਬੁਲਟ ਦੇ ਪਟਾਕੇ ਪਾਉਂਦੇ ਆ, ਪਤਾ ਨਹੀਂ ਕੀ ਸ਼ੋਅ ਕਰਨਾ ਚਾਹੁੰਦੇ ਆ। ਪਰ ਇੱਥੇ ਆਪਾਂ ਗੁਰੂ ਘਰ ਆਏ ਆ, ਜਿੰਨਾ ਨੀਵਾਂ ਹੋ ਕੇ ਆਵਾਂਗੇ ਓਨਾ ਉੱਚਾ ਫਲ ਮਿਲੇਗਾ ਆਪਾਂ ਨੂੰ। ਪਰ ਇਹ ਲੋਕਾਂ ਨੂੰ ਜਾਗਰੂਕ ਕਰਨਾ ਚਾਹੁੰਦੇ ਆ ਕਿ ਆਪਾਂ ਗੁਰੂ ਘਰ ਆਏ ਆ, ਕਿਤੇ ਡੀਜੇ ਲਾਉਣ ਨਹੀਂ ਆਏ, ਕਿਤੇ ਆਪਾਂ ਲੋਕਾਂ ਨੂੰ ਦੂਜਾ ਸ਼ੋਅ ਵਿਖਾਉਣ ਨਹੀਂ ਆਏ, ਆਪਾਂ ਇੱਥੇ ਦਰਸ਼ਨ ਕਰਨ ਆਏ ਆ ਤੇ ਦਰਸ਼ਨ ਕਰੀਏ ਸਾਰੇ ਰਲ ਮਿਲ ਕੇ, ਨਾ ਕਿਸੇ ਨੂੰ ਤਕਲੀਫ ਦਈਏ ਤੇ ਨਾ ਲਈਏ।
ਸੋ ਜਿਸ ਤਰ੍ਹਾਂ ਭੈਣ ਜੀ ਨੇ ਵੀ ਦੱਸਿਆ ਹੈ ਕਿ ਲੇਡੀਜ਼ ਨੂੰ ਇੱਥੇ ਆਣਾ ਮੁਸ਼ਕਲ ਹੋ ਚੁੱਕਾ ਹੈ, ਕਿਉਂਕਿ ਉਹਨਾਂ ਨਾਲ ਸ਼ਰਾਰਤ ਕੀਤੀ ਜਾਂਦੀ ਹੈ ਨੌਜਵਾਨਾਂ ਵੱਲੋਂ। ਕਿਤੇ ਨਾ ਕਿਤੇ ਗਲਤ ਹੈ, ਕਿਉਂਕਿ ਆਪਾਂ ਗੁਰੂ ਘਰ ਦੇ ਵਿੱਚ ਨਤਮਸਤਕ ਹੋਈਏ, ਨਾ ਕਿ ਕਿਸੇ ਲੇਡੀਜ਼ ਨਾਲ ਸ਼ਰਾਰਤ ਜਾਂ ਟਿੱਚਰਬਾਜ਼ੀ ਕਰੇ।
ਬਿਲਕੁਲ ਸਹੀ ਜੀ, ਬਿਲਕੁਲ।
ਕਿਉਂਕਿ ਆਪਣੇ ਅੱਜ ਕੱਲ ਦੇ ਨੌਜਵਾਨ ਨਹੀਂ ਸਮਝਦੇ, ਇਹ ਗੁਰੂਆਂ ਨੇ ਕੁਰਬਾਨੀ ਦੇ ਕੇ ਆਪਾਂ ਨੂੰ ਇੱਥੋਂ ਤੱਕ ਪਹੁੰਚਾਇਆ ਹੈ। ਜੇ ਆਪਾਂ ਇਹੋ ਜਗ੍ਹਾ ਤੇ ਆਣ ਕੇ ਸ਼ਰਾਰਤਬਾਜ਼ੀ ਕਰਾਂਗੇ ਤਾਂ ਫਿਰ ਕੋਈ ਜਗ੍ਹਾ ਸੇਫ ਨਹੀਂ। ਇਸ ਕਰਕੇ ਮੇਰੇ ਭਰਾਵਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਕੋਈ ਵੀ ਸਾਰਿਆਂ ਨੂੰ ਆਪਣੀ ਭੈਣ ਸਮਝੋ, ਕਿਸੇ ਨਾਲ ਸ਼ਰਾਰਤ ਨਾ ਕਰੋ ਤੇ ਸਤਨਾਮ ਦਾ ਜਾਪ ਕਰੋ ਸਾਰੇ ਮੇਰੇ ਵੀਰ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਬਹੁਤ ਵਧੀਆ ਜੋ ਮੈਸੇਜ ਦਿੱਤਾ ਜਾ ਰਿਹਾ ਹੈ, ਕਿਉਂਕਿ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਬਿਲਕੁਲ ਬਾਹਰ ਜੋ ਤਸਵੀਰਾਂ ਨੇ, ਇਹਨਾਂ ਵੱਲੋਂ ਮੈਸੇਜ ਦਿੱਤਾ ਜਾ ਰਿਹਾ ਹੈ ਤੇ ਲੋਕ ਨਹੀਂ ਕਿਹਾ ਜਾ ਸਕਦਾ, ਕਿਉਂਕਿ ਮੇਲੇ ਦੇ ਵਿੱਚ ਲੋਕ ਹੁੰਦੇ ਨੇ, ਗੁਰੂ ਘਰਾਂ ਵਿੱਚ ਸੰਗਤ ਆਉਂਦੀ ਹੈ ਤੇ ਸੰਗਤ ਵੱਲੋਂ ਲਗਾਤਾਰ ਸੰਗਤ ਜਦੋਂ ਆਉਂਦੀ ਹੈ ਤਾਂ ਕਿਤੇ ਨਾ ਕਿਤੇ ਗੁਰੂ ਮਰਿਆਦਾ ਜੋ ਹੈ ਉਸ ਨੂੰ ਬਹਾਲ ਕੀਤਾ ਜਾਵੇ, ਸਤਨਾਮ ਵਾਹਿਗੁਰੂ ਦਾ ਜਾਪ ਕੀਤਾ ਜਾਵੇ। ਕੈਮਰਾਮੈਨ ਜਤਿਨ ਕੁਮਾਰ ਦੇ ਨਾਲ ਚੁਵੇਸ਼ ਮਟਾਵਾ, ਸ਼੍ਰੀ anandpursahib।